ਕਪੂਰਥਲਾ ਦੇ ਪਿੰਡ ਧਾਲੀਵਾਲ ਬੇਟ ਵਿਖੇ ਤੜਕਸਾਰ ਇੱਕ ਵਿਆਹੁਤਾ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਘਟਨਾ ਸਥਾਨ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਦੀ ਸੱਸ ਮਨਜਿੰਦਰ ਕੌਰ ਪਤਨੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਅੰਮ੍ਰਿਤਪਾਲ ਸਿੰਘ ਵਿਦੇਸ਼ ਵਿੱਚ ਰਹਿੰਦਾ ਹੈ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਨੂੰਹ ਰਾਜਬੀਰ ਕੌਰ ਦੇ ਮੇਰੇ ਭਤੀਜੇ ਗੁਰਜੀਤ ਸਿੰਘ ਜੀਤਾ ਪਿੰਡ ਨੌਲੀ ਨਾਲ ਨਾਜਾਇਜ਼ ਸਬੰਧ ਬਣ ਗਏ ਸਨ, ਜਿਸ ਦਾ ਪਤਾ ਲੱਗਣ ਤੇ ਉਹਨਾਂ ਦਾ ਲੜਕਾ ਅੰਮ੍ਰਿਤਪਾਲ ਸਿੰਘ ਉਰਫ ਜੀਤਾ ਵਿਦੇਸ਼ ਤੋਂ 1 ਮਈ ਨੂੰ ਵਾਪਸ ਇੰਡੀਆ ਆ ਗਿਆ ਅਤੇ ਇਹਨਾਂ ਦੋਵਾਂ ਪਤੀ ਪਤਨੀ ਵਿਚਕਾਰ ਇਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ। ਅੱਜ ਤੜਕਸਾਰ ਅੰਮ੍ਰਿਤਪਾਲ ਸਿੰਘ ਚੁਬਾਰੇ ਤੋਂ ਹੇਠਾਂ ਆਇਆ ਅਤੇ ਉਸਨੇ ਦੱਸਿਆ ਕਿ ਰਾਜਬੀਰ ਕੌਰ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ ਅਤੇ ਹੁਣ ਮੈਂ ਵੀ ਆਪਣੀ ਜੀਵਨ ਲੀਲਾ ਸਮਾਪਤ ਕਰ ਰਿਹਾ ਹਾਂ। ਘਟਨਾ ਦੀ ਸੂਚਨਾ ਮਿਲਦਿਆਂ ਹੀ ਡੀਐਸਪੀ ਭੁਲੱਥ ਕਰਨੈਲ ਸਿੰਘ ਅਤੇ ਥਾਣਾ ਢਿਲਵਾਂ ਦੇ ਮੁਖੀ ਮਨਜੀਤ ਸਿੰਘ ਪੁਲਿਸ ਪਾਰਟੀ ਸਮੇਤ ਘਟਨਾ ਸਥਾਨ ਤੇ ਪੁੱਜੇ ਅਤੇ ਫਿੰਗਰ ਪ੍ਰਿੰਟ ਮਾਹਿਰਾਂ ਨੂੰ ਨਾਲ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਥਾਣਾ ਮੁਖੀ ਨੇ ਕਿਹਾ ਕਿ ਮਾਮਲੇ ਦੀ ਬਾਰੀਕੀ ਨਾਲ ਤਫ਼ਤੀਸ਼ ਜਾਰੀ ਹੈ ਅਤੇ ਮਾਮਲੇ ਵਿੱਚ ਲੋੜੀਂਦੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਦੂਜੇ ਪਾਸੇ ਮ੍ਰਿਤਕ ਰਾਜਬੀਰ ਕੌਰ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਉਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਾ ਦਿੰਦੇ। ਦੱਸ ਦੇਈਏ ਕਿ ਮ੍ਰਿਤਕਾ ਦੀ ਜੇਬ 'ਚੋਂ ਇੱਕ ਸੁਸਾਈਡ ਨੋਟ ਪਰਿਵਾਰ ਨੂੰ ਮਿਲਿਆ ਹੈ, ਜਿਸ ਵਿੱਚ ਮ੍ਰਿਤਕਾ ਨੇ ਆਪਣੇ ਸੱਸ ਸਹੁਰੇ ਅਤੇ ਪਤੀ ਨੂੰ ਬੇਕਸੂਰ ਦੱਸਿਆ ਹੈ ਤੇ ਗੁਰਜੀਤ ਸਿੰਘ ਉਰਫ ਜੀਤਾਨ ਪਿੰਡ ਨੌਲੀ ਨੂੰ ਕਸੂਰਵਾਰ ਠਹਿਰਾਇਆ ਹੈ, ਜਿਸ ਦੀ ਪੁਲਿਸ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ। ਜਦੋਂ ਪੱਤਰਕਾਰਾਂ ਵੱਲੋਂ ਸਵਾਲ ਕੀਤਾ ਗਿਆ ਤਾਂ ਪੁਲਿਸ ਅਧਿਕਾਰੀ ਨੇ ਜਾਂਚ ਕਰਨ ਦੀ ਗੱਲ ਆਖੀ ਹੈ।
ਉਹਨੂੰ ਸਵਾਲ ਕਰਦੇ ਇਹਨੂੰ ਵੀ ਤੂੰ ਕੌਣ ਨਹੀਂ ਪਾਲਣਾ ਕੀ ਵੇਖਦਾ ਤਾਂ ਦੁਸ਼ਮਣ ਵਿੱਚ।
ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਜਦੋਂ ਮੈਂ ਸਵੇਰੇ ਆਈ ਹਾਂ, ਇਹ ਨਹੀਂ ਮੈਨੂੰ ਪਤਾ ਰਾਤ ਦੀ 10:30 11 ਵਜੇ ਦੀ ਮੌਤ ਹੋਈ ਆ। ਮੈਨੂੰ ਪਿੰਡੋਂ ਜਦੋਂ ਮਤਲਬ ਫੋਨ ਆਇਆ, ਉਹਨਾਂ ਨੇ ਕਿਹਾ ਵੀ ਜਾ ਕੇ ਉਹਨਾਂ ਦੇ ਘਰ ਪਤਾ ਕਰਕੇ ਆ, ਤੇ ਮੈਂ ਆਈ ਆ। ਇਹਨਾਂ ਦੇ ਘਰ ਕੋਈ ਚਿੜੀ ਪਰਿੰਦਾ ਨਹੀਂ ਸੀਗਾ ਤੇ ਮੈਂ ਆਣ ਕੇ ਜਦ ਦੇਖਿਆ ਤੇ ਇਹਦੀ ਸੱਸ ਗੇਟ ਤੋਂ ਬਾਹਰ ਨਿਕਲੀ ਤੇ ਫਿਰ ਮੈਂ ਜਦੋਂ ਅੰਦਰ ਆਈ, ਮੈਂ ਕਿਹਾ ਇਹ ਕੀ ਗੱਲ ਹੋਈ? ਕਹਿੰਦੀ ਆ ਤੈਨੂੰ ਦੱਸਾਂ। ਫਿਰ ਮੈਨੂੰ ਕੋਠੇ ਤੇ ਲੈ ਕੇ ਦਿਖਾ ਲਿਆ ਉਹਨੇ ਤੇ ਮੈਂ ਆਣ ਕੇ ਦੇਖਿਆ ਤੇ ਇਹ ਥੱਲੇ ਲੰਮੀ ਪਾਈ ਸੀਗੀ, ਕੋਈ ਚੁੰਨੀ ਉੱਪਰ ਬੱਧੀ ਹੈ ਇਹ ਛੋਟੀ ਜਿਹੀ ਕਿੱਲ ਦੇ ਨਾਲ। ਇਹ ਕੋਈ ਰਬੜ ਦੀ ਗੁੱਡੀ ਸੀ ਜਿਹਦੇ ਨਾਲ ਇਹਨੇ ਮੌਤ ਹੋ ਜਾਣੀ ਸੀ ਏਡੀ ਜਲਦੀ? ਕਿੱਡੀ ਜਵਾਨ ਉਹ ਕੁੜੀ ਹੈ। ਤੇ ਉਹ ਫਿਰ ਮੁੜ ਕੇ ਮੇਰੀ ਆਈ ਤੋਂ ਇਹਨਾਂ ਨੇ ਸੱਸ ਨੇ ਸਹੁਰੇ ਨੇ ਚੱਕ ਕੇ ਬੈੱਡ ਤੇ ਪਾਈ।
ਤੁਹਾਡੀ ਕੀ ਲੱਗਦੀ ਸੀ?
ਮੇਰੀ ਭਤੀਜੀ ਲੱਗਦੀ ਸੀ ਜੀ, ਮੇਰੇ ਮਾਮਾ ਜੀ ਦੀ ਪੋਤੀ ਸੀ। ਇੱਥੇ ਵਿਆਹੀ ਸੀ, ਮੈਂ ਵੀ ਇੱਥੇ ਵਿਆਹੀ ਹਾਂ।
ਵਿਆਹ ਕਦੋਂ ਹੋਇਆ ਸੀ?
ਵਿਆਹ ਹੋਏ ਨੂੰ ਹੋ ਹੀ ਗਏ 11, 10 11 ਸਾਲ ਹੋ ਗਏ।
ਕਿੰਨੇ ਬੱਚੇ ਆ?
ਦੋ ਬੱਚੇ ਆ, ਇੱਕ ਬੇਟਾ ਆ 9 ਸਾਲ ਦਾ ਤੇ ਇੱਕ ਗੁੱਡੀ ਆ ਪੌਣੇ ਕੁ ਦੋ ਡੇਢ।
ਤੇ ਉਹਨਾਂ ਦੀ ਘਰ ਵਾਲਾ ਕਿੱਥੇ ਸੀਗਾ?
ਹਾਂਜੀ।
ਜਿਹੜਾ ਤੁਹਾਡਾ ਪ੍ਰਾਹੁਣਾ ਉਹ ਕਿੱਥੇ ਸੀਗਾ?
ਇਹ ਪਹਿਲਾਂ ਬਾਹਰ ਗਿਆ ਸੀਗਾ, ਸਾਨੂੰ ਤਾਂ ਆਏ ਦਾ ਵੀ ਨਹੀਂ ਪਤਾ, ਮੈਨੂੰ ਤਾਂ ਸਵੇਰੇ ਪਤਾ ਲੱਗਾ। ਉਹ ਕਹਿੰਦੇ ਪਹਿਲੀ ਤਰੀਕ ਨੂੰ ਆਇਆ, ਪਹਿਲੀ ਤਰੀਕ ਨੂੰ ਆਏ, ਸਾਨੂੰ ਆਏ ਦਾ ਨਹੀਂ, ਮੈਨੂੰ ਸਵੇਰੇ ਪਤਾ ਲੱਗਾ ਜਦੋਂ ਮੈਂ ਘਰ ਆਈ ਆ ਤੇ ਆਣ ਕੇ ਮਤਲਬ ਉਹਦੀ ਮੰਮੀ ਨੇ ਦੱਸਿਆ ਮੈਨੂੰ ਵੀ ਉਹ ਆਇਆ ਹੈ।
ਕਦੋਂ ਕਦੋਂ ਆਏ ਆ?
ਫਿਰ ਮੈਂ ਕਿਹਾ ਹੁਣ ਕਿੱਥੇ ਆ?
ਕਿਵੇਂ ਤੁਸੀਂ
ਕਹਿੰਦੀ ਆ ਕਿ ਉਹ ਭੱਜ ਗਿਆ ਗੱਡੀ ਲੈ ਕੇ। ਤੇ ਮੈਂ ਕਿਹਾ ਫਿਰ ਉਹਨੂੰ ਭੱਜਣ ਦੀ ਕੀ ਲੋੜ ਸੀ ਜੇ ਉਹਨੇ ਕੋਈ ਨਹੀਂ ਸੀ ਕਾਰਾ ਕੀਤਾ ਵਾ?
ਤੇ ਫਿਰ ਮੈਂ ਬਾਅਦ ਵਿੱਚ ਚਲੀ ਗਈ ਆ। ਫਿਰ ਜਦੋਂ ਇਹ ਆਏ ਉਹਦੇ ਪੇਕੇ ਤੇ ਫਿਰ ਮੈਂ ਆਈ ਬਾਅਦ ਵਿੱਚ।
ਪਰਿਵਾਰ ਨੇ ਕੀ ਦੱਸਿਆ ਤੁਹਾਨੂੰ, ਮੌਤ ਕਿਵੇਂ ਹੋਈ?
ਪਰਿਵਾਰ ਕਹਿੰਦੇ ਸਾਨੂੰ ਪਤਾ ਹੀ ਨਹੀਂ ਗਾ, ਫਾਹਾ ਲਿਆ। ਫਾਹਾ ਤੁਸੀਂ ਆਪ ਹੀ ਦੇਖ ਲੈਣਾ ਚੁੰਨੀ ਦੇ ਨਾਲ ਫਾਹਾ ਇੰਨੀ ਕੁ ਛੁੱਟੀ ਜਿਹੀ ਜਿਹਦੇ ਨਾਲ, ਉਹਦੇ ਨਾਲ ਆ ਹੀ ਨਹੀਂ ਸਕਦਾ। ਨਾਲ ਬੈੱਡ ਆ, ਨਾਲ ਸ਼ੋਕੇਸ ਬਣਿਆ ਆ, ਤੇ ਜੇ ਲੱਤਾਂ ਮਾਰਦੀ ਸ਼ੋਕੇਸ ਤਰ੍ਹਾਂ ਟੁੱਟਦਾ ਜਾਂ ਹੋਰ ਕਿਤੇ ਨਾ ਕੁਛ ਹੁੰਦਾ।
ਪਰਿਵਾਰ ਚ ਕੀ ਕਲੇਸ਼ ਰਹਿੰਦਾ ਸੀਗਾ?
ਮੈਨੂੰ ਨਹੀਂ ਪਤਾ ਹੈਗਾ, ਕਹਿੰਦੇ ਸੱਸ ਹੀ ਨਹੀਂ ਸੀ ਉਹਦੀ ਮਤਲਬ ਟਿਕਣ ਦਿੰਦੀ। ਉਹਦੀ ਮੰਮੀ ਦੇ ਦੱਸਣ ਦੀ ਗੱਲ ਆ, ਮੈਂ ਮਤਲਬ ਕਦੀ ਇੱਧਰ ਘੱਟ ਹੀ ਆਈ, ਸਾਡੀ ਦੂਜੀ ਪੱਤੀ ਪੈ ਜਾਂਦੀ ਹੈ।
ਪੁਲਿਸ ਪ੍ਰਸ਼ਾਸਨ ਆਇਆ, ਮੈਂ ਕੀ ਇਹਨਾਂ ਨਾਲ ਗੱਲਬਾਤ ਹੋਈ ਹੈ, ਕੀ ਤੁਹਾਨੂੰ ਵਿਸ਼ਵਾਸ ਕਰਾਇਆ?
ਉਹਨਾਂ ਨੇ ਆਪ ਖੁਦ ਦੇਖਿਆ ਵੀ ਗਲ ਘੁੱਟ ਕੇ ਮਾਰੀ ਗਈ ਆ, ਅੰਗੂਠੇ ਲੱਗੇ ਆ, ਅੰਗੂਠਿਆਂ ਦੇ ਨਿਸ਼ਾਨ ਲੱਗੇ ਆ। ਉਹਨਾਂ ਨੇ ਨਹੁੰ ਲੱਗੇ ਆ ਮਤਲਬ ਗਰਦਨ ਦੇ ਉੱਤੇ, ਤੇ ਉਹਨਾਂ ਨੇ ਆਪ ਖੁਦ ਦੇਖਦੇ ਆ, ਆਪਣੀ ਕਾਰਵਾਈ ਉਹ ਕਰਦੇ ਆ। ਹੁਣ ਸਾਡੀ ਤਾਂ ਧੀ ਸੀਗੀ, ਉਹ ਤਾਂ ਹੁਣ ਸਾਨੂੰ ਮਿਲਣੀ ਨੀ ਗੀ ਜਿਹੜੀ ਦੁਨੀਆ ਤੋਂ ਚਲੀ ਗਈ, ਤੇ ਪਰ ਉਹਦਾ ਇਨਸਾਫ ਮਿਲਣਾ ਚਾਹੀਦਾ ਹੈ।
ਤੁਸੀਂ ਕਿਹਨੂੰ ਦੋਸ਼ੀ ਮੰਨਦੇ ਹੋ?
ਅਸੀਂ ਤਾਂ ਹੁਣ ਇਹਨਾਂ ਨੂੰ ਘਰ ਵਾਲਿਆਂ ਨੂੰ ਦੋਸ਼ੀ ਮੰਨਦੇ, ਪ੍ਰਾਹੁਣੇ ਨੂੰ ਦੋਸ਼ੀ ਮੰਨਦੇ ਜਿਹੜਾ ਭਗੌੜਾ ਹੋ ਗਿਆ ਇਸ ਟਾਈਮ। ਜੇ ਉਹਨੇ ਮਤਲਬ ਇਹ ਕੰਮ ਕੀਤਾ ਸੀ ਫਿਰ ਇੱਥੇ ਰਹਿੰਦਾ, ਤੇ ਭੱਜਣ ਦੀ ਕੀ ਜ਼ਰੂਰਤ ਸੀ?
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ?
ਮੇਰਾ ਨਾਮ ਮਨਜਿੰਦਰ ਕੌਰ, ਧਾਲੀਵਾਲ ਪਿੰਡ ਹੈ।
ਜਿਹੜੀ ਬੱਚੀ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀ?
ਮੇਰੀ ਨੌ ਲੱਗਦੀ।
ਮੌਤ ਕਿਵੇਂ ਹੋਈ ਹੈ?
ਸਾਨੂੰ ਕੋਈ ਪਤਾ ਨਹੀਂ ਲੱਗਾ। ਅਸੀਂ ਥੱਲੇ ਦੋਨੇ ਜੀ ਆ, ਪੋਤਾ ਮੇਰਾ ਮੇਰੇ ਨਾਲ ਸੁੱਤਾ, ਇਹ ਦੋਨੇ ਜੀ ਉੱਤੇ ਆ। ਸਾਨੂੰ 4:30 ਵਜੇ ਸਵੇਰੇ ਦੱਸਿਆ ਉਹਨੇ, ਮੁੰਡੇ ਨੇ, ਉੱਤੋਂ ਆਇਆ ਲੀਰਾ ਮਾਰਦਾ। ਸਾਨੂੰ ਫੇਰ ਵੀ ਨਹੀਂ ਪਤਾ।
ਤੁਹਾਡਾ ਲੜਕਾ ਸੀ?
ਹਾਂਜੀ, ਲੜਕਾ। ਅੱਜ 10 ਦਿਨ ਹੋਏ ਬਾਹਰੋਂ ਇਟਲੀ ਆਏ ਨੂੰ, 1 ਸਾਲ ਤੇ 4 ਮਹੀਨੇ ਬਾਅਦ ਉਧਰੋਂ ਬਾਹਰੋਂ ਆ ਗਿਆ।
ਲੜਕਾ?
ਟਿਕਟ ਵੀ ਇਹਨੇ ਨੌ ਨੇ ਰੱਖੀ ਉਹਦੀ। ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ, ਇਹਨੇ ਕੀ ਕੀਤਾ ਕੀ ਨਹੀਂ।
ਲੜਕੇ ਨੇ ਕੁਝ ਦੱਸਿਆ ਹੋਵੇ ਤੁਹਾਨੂੰ?
ਹਾਂ, 4:30 ਵਜੇ ਦਾ ਤਾਂ ਘਰੋਂ ਨਿਕਲ ਗਿਆ ਉਦੋਂ ਹੀ, ਵੀ ਇਹ ਮਰ ਗਈ ਆ ਤੇ ਮੈਂ ਵੀ ਮਰ ਜਾਣਾ, ਉਦੋਂ ਹੀ ਚੱਲ ਗਿਆ ਘਰੋਂ।
ਵੀ ਏਦਾਂ ਵੀ ਪਰਿਵਾਰ ਦੇ ਵਿੱਚ ਕੋਈ ਇਹਨਾਂ ਦੋਨਾਂ ਆਦਮੀ ਤੀਵੀਂ ਆਦਮੀ ਕੋਈ ਕਲੇਸ਼ ਰਹਿੰਦਾ ਸੀਗਾ?
ਕਲੇਸ਼ ਰਹਿੰਦਾ ਸੀ, ਕਲੇਸ਼ ਰਹਿੰਦਾ ਸੀ।
ਕੀ ਕਾਰਨ ਸੀ?
ਕਾਰਨ ਸੀਗਾ ਇਹ ਕੁੜੀ ਦੇ ਦੀਦਨ ਬਦਲੇ ਸੀ। ਉਹ ਮੁੰਡੇ ਦੇ ਕੋਲ ਰਿਕਾਰਡਿੰਗਾਂ ਸਾਰੀਆਂ ਹੀ ਸੀ। ਉਹ ਮੁੰਡਾ ਕਹਿੰਦਾ ਸੀ, ਮੈਂ ਸਾਰੇ ਪ੍ਰੂਫ ਦਿੰਨਾ, ਮੇਰੇ ਬਾਹਰ ਮੁੰਡੇ ਨੂੰ ਦਿੰਦਾ ਸੀ ਪ੍ਰੂਫ, ਪ੍ਰੂਫ ਉਹਨੂੰ ਸਾਰੇ ਦਿੰਦਾ ਸੀ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਵੀ ਤੁਹਾਡੀ ਨੂੰਹ ਦੇ ਕਿਸੇ ਗੈਰ ਮੁੰਡੇ ਦੇ ਨਾਲ ਨਜਾਇਜ਼ ਸੰਬੰਧ ਸੀ।
ਮੇਰੇ ਸਕੇ ਭਤੀਜੇ ਨਾਲ, ਮੇਰੇ ਸਕੇ ਭਤੀਜੇ, ਹਾਂ ਜੀ, ਜਿਹੜਾ ਇੱਥੇ ਰਹਿ ਕੇ ਗਿਆ, ਉਹਦੇ ਨਾਲ ਸੀ।
ਤੁਹਾਡੇ ਭਤੀਜਾ ਜਿਹੜਾ ਇੱਥੇ ਰਹਿ ਗਿਆ? ਠੀਕ ਹੈ, ਠੀਕ ਹੈ।
ਗੱਲਾਂ ਇੱਥੋਂ ਵੱਧ ਗਈਆਂ, ਮੁੰਡੇ ਨੇ ਸਾਰਾ ਕੁਝ ਦੱਸ ਦਿੱਤਾ। ਹੁਣ ਵੀ ਆਇਆ, ਉਹਦੇ ਕੋਲ ਫੋਨ ਦੇ ਵਿੱਚ ਰਿਕਾਰਡਿੰਗ ਆ, ਰਾਜਵਿੰਦਰ ਨੂੰ ਵੀ ਉਹਨੇ ਦਿਖਾਈ ਆ। ਕਹਿੰਦਾ ਸੀ ਜੇ ਮੇਰੀ ਰਾਜਵੀਰ ਨੂੰ ਕੁਝ ਹੋ ਗਿਆ, ਮੇਰੀ ਰਾਜਵੀਰ ਨੂੰ, ਮੈਂ ਭੈਣ ਚੋਦਾ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਮਾਰ ਦੇਣਾ, ਮੇਰੀ ਰਾਜਵੀਰ ਮੈਂ ਖੜਨੀ ਆ, ਮੈਂ ਖੜਨੀ ਆ, ਕਹਿੰਦਾ ਮੇਰੀ ਰਾਜਵੀਰ ਆ।
ਤੁਹਾਡਾ ਭਤੀਜਾ ਇਹ ਗੱਲ ਕਹਿ ਰਿਹਾ ਸੀਗਾ?
ਮੇਰਾ ਭਤੀਜਾ ਏਦਾਂ ਕਹਿੰਦਾ ਸੀ।
ਤੁਹਾਡੇ ਭਤੀਜਾ ਕੀ ਨਾਮ ਔਰ ਕਿਹੜਾ ਪਿੰਡ?
ਉਹਦਾ ਨਾਂ ਹੈਗਾ ਗੁਰਜੀਤ ਸਿੰਘ ਜੀਤਾ, ਪਿੰਡ ਨੌਲੀ।
ਇੱਥੇ ਤੁਹਾਡੇ ਕੋਲ ਰਹਿੰਦੇ ਰਹੇ ਆ?
ਮੇਰੇ ਕੋਲ 2 ਮਹੀਨੇ ਰਹੇ ਆ।
ਇਸੇ ਦੌਰਾਨ ਹੀ ਉਹਨਾਂ ਦੀ ਗੱਲਬਾਤ ਹੋਈ ਸੀ?
ਹਾਂਜੀ ਹਾਂ, ਇਸੇ ਇੱਥੇ ਹੀ ਕਿਤੇ ਗੱਲਬਾਤ ਹੋ ਗਈ, ਮੈਨੂੰ ਕੋਈ ਪਤਾ ਨਹੀਂ।
ਠੀਕ।
ਹਾਂਜੀ।
ਜਦੋਂ ਤੁਹਾਡਾ ਲੜਕਾ ਉੱਤੋਂ ਚੁਬਾਰੇ ਤੋਂ ਉੱਤਰ ਕੇ ਆਉਂਦਾ, ਉਹਨੇ ਤੁਹਾਨੂੰ ਕੋਈ ਗੱਲ ਦੱਸੀ ਹੋਵੇ ਵੀ?
ਸਵੇਰੇ?
ਹਾਂ।
ਹਾਂ, ਉਹਨੇ ਇਹੋ ਦੱਸਿਆ ਵੀ ਉਹ ਮੁੱਕ ਗਈ ਆ। ਅਸੀਂ ਉਸ ਵੇਲੇ ਭੱਜੇ ਗਏ ਆ ਰੋਂਦੇ ਖੱਪਦੇ ਦੋਨੇ ਜੀ। ਜਦੋਂ ਜਾ ਕੇ ਦੇਖਿਆ ਉਹ ਠੰਡੀ ਪਈ ਆ। ਉਸ ਵੇਲੇ ਇਹ ਗਾਲਾਂ ਲੱਗ ਪਿਆ ਕੱਢਣ, ਉਹਨੇ ਫੜ ਕੇ ਆਪਣੇ ਪੇ ਨੂੰ ਢਾਹ ਲਿਆ, ਉਹ ਇਹਨੂੰ ਕੁੱਟਣ ਡੈ ਪਿਆ। ਮੈਂ ਬਾਹਰ ਇਹਨੂੰ ਅੰਦਰ ਉਹ ਧੱਕੇ ਮਾਰ ਕੇ ਉਹਨੂੰ ਕੱਢ ਕੇ ਮੈਂ ਕਿਹਾ ਤੂੰ ਅੰਦਰ ਰਹਿ, ਮੈਂ ਬਾਹਰ ਆਪਣੇ ਵੱਡੇ ਮੁੰਡੇ ਨੂੰ ਫੋਨ ਲਾਤਾ, ਉਹ ਵੀ ਰੋਣ ਖਪਣ ਲੱਗ ਪਿਆ ਵੀ ਰਾਜਵੀਰ ਨੇ ਇਹ ਕੀ ਕੰਮ ਕੀਤਾ।
ਜਦੋਂ ਤੁਹਾਡਾ ਲੜਕਾ ਬਾਹਰੋਂ ਆਇਆ ਸੀਗਾ, ਉਹਨੇ ਆ ਕੇ ਤੁਹਾਡੇ ਨਾਲ ਕੋਈ ਜ਼ਿਕਰ ਕੀਤਾ ਸੀਗਾ ਇਸ ਤਰ੍ਹਾਂ ਦਾ ਕੋਈ ਗੱਲ?
ਕੋਈ ਜਿਗਰ ਨਹੀਂ। 3 ਵਜੇ ਆਇਆ, 3 ਵਜੇ ਜਦੋਂ ਉਹ ਆਇਆ ਆ ਬਾਹਰੋਂ, ਉਹਦਾ ਹੀ ਉਹ ਸਹੁਰਿਆਂ ਨੂੰ ਚੱਲ ਗਿਆ ਆਪਣਿਆਂ ਨੂੰ ਗੱਡੀ ਚੱਕੀ। ਸਾਨੂੰ ਕੋਈ ਨਹੀਂ ਉਹਨੇ ਦੱਸਿਆ ਪੁੱਛਿਆ, ਪਾਸਪੋਰਟ ਆਪਣਾ ਫੜਾ ਗਿਆ ਸਾਨੂੰ ਵੀ ਆ ਮੇਰਾ ਪਾਸਪੋਰਟ ਰੱਖ ਲਾ, ਆ ਭੱਜ ਗਿਆ ਉੱਥੇ। ਸਾਡੇ ਨਾਲ ਗੱਲ ਨਹੀਂ ਕੋਈ ਕੀਤੀ।
ਉੱਥੇ ਵੀ
ਉੱਥੇ ਉਹਦੀ ਮਾਂ ਨੂੰ ਪਤਾ ਹੋਊਗਾ, ਸਾਨੂੰ ਪਰ ਇਹ ਮੁੜ ਕੇ ਆਣ ਕੇ ਦੱਸਿਆ ਵੀ ਮੈਂ ਉੱਥੇ ਕਟਾਪਾ ਬੜਾ ਚਾੜਿਆ ਤੇ ਇੱਥੇ ਵੀ ਕਟਾਪਾ ਬਹੁਤ ਚਾੜਿਆ।
ਯਾਰ ਉਹਨਾਂ ਨੂੰ ਪਤਾ ਲੱਗਾ ਬਾਹਰ ਕੇ ਉਹ ਕਰਕੇ ਕੋਈ ਨੋ ਪੂਤੀ ਭੱਜ ਗਈ।
ਇਹ ਭੱਜ ਗਈ ਡਰਦੀ, ਇਹ ਕਹਿੰਦੀ ਮੈਨੂੰ ਮਾਰ ਦੇਣਾ ਮੈਨੂੰ, ਕਹਿੰਦੀ ਮੰਮੀ ਡੰਡੇ ਲੁਕੋ ਦੇ। ਮੈਂ ਕਿਹਾ ਮੈਂ ਡੰਡੇ ਨੀ ਲੁਕਾਉਣੇ, ਤੇਰੀਆਂ ਕੀਤੀਆਂ ਤੂੰ ਭੁਗਤ। ਕਹਿੰਦੀ ਮੰਮੀ ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨਦੀ ਆ।
ਤੁਸੀਂ ਆਪਣੀ ਨੂੰਹ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਬਹੁਤ ਕੋਸ਼ਿਸ਼, ਬਹੁਤ ਕੋਸ਼ਿਸ਼ ਕੀਤੀ, ਬੜਾ ਸਮਝਾਇਆ, ਉਹ ਸਮਝੀ ਨਹੀਂ, ਹਟ ਗਈ ਸੀਗੀ ਫੋਨ ਕਰਨ। ਉਹ ਹੋਲੀ ਵਾਲੇ ਦਿਨ ਤੋਂ ਫੇਰ ਇਹਨਾਂ ਦਾ ਫੋਨ ਲੱਗ ਪਿਆ ਚੱਲਣ। ਅਸੀਂ ਹੁਣ ਅਨੰਦਪੁਰ ਸਾਹਿਬ ਗੁਆਂਢੀਆਂ ਨਾਲ ਗਏ ਸੀ, ਮਗਰੋਂ ਫੇਰ ਫੋਨ ਕਰਕੇ ਮੁੰਡੇ ਨੂੰ ਉਧਰ ਉਧਰ ਹੀ ਗੱਲਾਂ ਬਾਤਾਂ ਕੀਤੀਆਂ।
ਜਿਹੜੇ ਤੁਹਾਡੇ ਭਤੀਜੇ ਨਾਲ ਨਜਾਇਜ਼ ਸੰਬੰਧ ਸੀ, ਉਹ ਇੱਥੇ ਵੀ ਆਉਂਦਾ ਸੀਗਾ ਕਿ ਨਹੀਂ ਆਉਂਦਾ?
ਹਾਂਜੀ, ਇੱਥੇ ਵੀ ਆਉਂਦਾ ਸੀ, ਆਉਂਦਾ ਸੀ ਇੱਥੇ ਵੀ,
ਮੇਰਾ ਗੁਰੂ ਇਹ ਘੁਮਾ ਕੇ ਗਿਆ ਵੀ ਕਿ ਸੁਣਦਾ ਕਿ
ਇੱਥੇ ਵੀ ਆਉਂਦਾ ਸੀ, ਪਰ ਮੇਰਾ ਘਰ ਇਸ ਵੇਲੇ ਬਰਬਾਦ ਹੋ ਗਿਆ। ਹੁਣ ਸਾਨੂੰ ਕਹਿੰਦੇ ਤੁਸੀਂ ਸਾਡੀ ਧੀ ਮਾਰ ਦਿੱਤੀ, ਅਸੀਂ ਕਿੱਦਾਂ ਮਾਰ ਦਿੱਤੀ? ਤੁਸੀਂ ਆਪਣੀ ਧੀ ਦੀ ਗਲਤੀ ਸਮਝੋ। ਮਾਂ ਨੂੰ ਬਹੁਤ ਵਾਰੀ ਸੱਦਿਆ ਆ, ਇਹ ਮੰਨੀ ਨਹੀਂ ਭੈਣ ਜੀ, ਮੰਨੀ ਨੀ ਗੀ ਇਹਨੇ, ਇੱਕ ਨਹੀਂ ਸਾਡੀ ਮੰਨੀ। ਪੈਂਕੇ ਨੇ ਇੱਥੇ ਬਹਿ ਕੇ ਇਹਨਾਂ ਨੂੰ ਕਹਿਣਾ ਤੁਹਾਡੀ ਧੀ ਗਲਤ ਆ, ਤੁਸੀਂ ਮੰਨ ਜਾਓ। ਹਜੇ ਵੀ ਮੈਨੂੰ ਮੁੰਡੇ ਨੇ ਪ੍ਰੂਫ ਦਿਖਾ ਲਿਆ, ਪੈਂਕੇ ਨੂੰ ਜਲੰਧਰ ਸੱਦ ਕੇ ਉੱਥੇ ਦਿਖਾ ਲਏ ਪ੍ਰੂਫ ਸਾਰੇ, ਇਹ ਫੇਰ ਵੀ ਨਹੀਂ ਮੰਨੇ।
ਤੁਹਾਡੇ ਤੇ ਇਲਜ਼ਾਮ ਕੌਣ ਲਾ ਰਿਹਾ?
ਸਾਡੇ ਉਹਦੇ ਮਾਪੇ ਲਾਉਂਦੇ ਆ, ਉਹਦੇ ਮਾਪੇ ਸਾਡੇ ਤੇ ਇਲਜ਼ਾਮ ਲਾਉਂਦੇ ਵੀ ਸਾਡੀ ਧੀ ਇਹਨਾਂ ਨੇ ਮਾਰੀ ਆ। ਅਸੀਂ ਤਾਂ ਆਪ ਇੰਨੇ ਜਿੱਦਾਂ ਕਹਿੰਦੇ ਹੁੰਦੇ ਠੀਕ ਨਹੀਂ ਰਹਿੰਦੇ, ਬਿਮਾਰ ਅਸੀਂ ਰਹਿੰਦੇ, ਅਸੀਂ ਕੀ ਉਹਨੂੰ ਮਾਰਨਾ? ਅਸੀਂ ਤਾਂ ਸਮਾਲਟ ਆਪਣੇ ਮੁੰਡੇ ਨੂੰ ਵੱਢਦੇ ਆ, ਤੂੰ ਇਹ ਕੰਮ ਕਿਉਂ ਕੀਤਾ? ਉਹ ਕਹਿੰਦਾ ਇਹਨੇ ਫਾਹਾ ਲੈ ਲਿਆ। ਫਾਹਾ ਹੀ ਸਾਨੂੰ ਕਹਿੰਦਾ, ਕਹਿੰਦਾ ਇਹਨੇ ਫਾਹਾ ਲੈ ਲਿਆ। ਅੱਗੇ ਮਹਾਰਾਜ ਜਾਣਦਾ ਕੀ ਹੋਇਆ ਕੀ ਨਹੀਂ ਹੋਇਆ।
ਹੁਣ ਤੁਹਾਡਾ ਲੜਕਾ ਕਿੱਥੇ ਹੈ? ਉਹਨਾਂ ਨਾਲ ਕੋਈ ਮੋਬਾਈਲ ਤੇ ਤੁਹਾਡੀ ਗੱਲਬਾਤ ਹੋਈ?
ਗੱਲ ਆ ਦੇਖੋ, ਹੁਣ ਫੋਨ ਆਉਂਦਾ ਸੀ, ਪੈਂਕੇ ਦੀ ਗੱਲ ਹੁੰਦੀ ਹੈ ਚੌਧਰੀ ਦੀ। ਹਾਂ, ਹੁਣ ਇਹੋ ਧਮਕੀਆਂ ਦਿੰਦਾ ਮੈਂ ਮਰ ਜਾਣਾ, ਮੈਂ ਮਰ ਜਾਣਾ। ਆਪਾਂ ਨੂੰ ਕਿਹਾ ਵੀ ਜੇ ਤੂੰ ਇਹ ਕੰਮ ਕਰਨਾ ਮਰ ਜਾ, ਫਿਰ ਤੂੰ ਮਰਨਾ ਉਹਦੇ ਨਾਲ ਹੀ ਮਰ ਜਾਂਦਾ।
ਮਰਨਾ ਕਿਉਂ? ਜਦੋਂ ਕੋਈ ਜੇ ਗਲਤੀ ਕੀਤੀ ਹੈ ਤਾਂ ਕਾਨੂੰਨ ਦਾ ਸਾਹਮਣਾ ਕਰੇ ਹੁਣ।
ਹਾਂਜੀ, ਕਾਨੂੰਨ ਦਾ ਸਾਹਮਣਾ ਕਰੇ, ਸਹੀ ਗੱਲ ਆ। ਹਾਂਜੀ।
ਠੀਕ ਹੈ।
ਇਹ ਮੁੰਡਾ ਵਿਦੇਸ਼ ਤੋਂ ਆਇਆ ਸੀ, ਇਟਲੀ ਤੋਂ, ਅੰਮ੍ਰਿਤਪਾਲ ਸਿੰਘ। ਉਹਦੀ ਵਾਈਫ ਸੀ ਆਪਣੇ ਅੰਮ੍ਰਿਤਪਾਲ ਦੀ, ਰਾਜਵੀਰ ਕੌਰ, 28 ਸਾਲ ਏਜ ਹੈ ਇਹਦੀ। ਤੇ ਇਹ ਤੋਂ ਵੈਸੇ ਤਾਂ ਉਹਨਾਂ ਨੇ ਇਹ ਦੱਸਿਆ ਸੀ ਪਹਿਲਾਂ ਕਿ ਇਹਨੇ ਸੁਸਾਈਡ ਕੀਤਾ, ਪਰ ਮੌਕੇ ਤੇ ਹੁਣ ਜਾਂਚ ਪੜਤਾਲ ਤੋਂ ਬਾਅਦ ਇਹ ਗੱਲ ਮਤਲਬ ਸਾਹਮਣੇ ਆਉਂਦੀ ਕਿ ਇਸ ਲੜਕੀ ਦਾ ਮਰਡਰ ਕੀਤਾ ਇਹਦੇ ਹਸਬੰਡ ਨੇ ਕੀਤਾ ਲੱਗਦਾ।
ਕਿੰਨੀ ਕੁ ਸਰ ਇਹਦੀ ਏਜ ਸੀਗੀ?
28 ਸਾਲ।
ਹਾਂਜੀ ਸਰ, ਕੋਈ ਸੁਸਾਈਡ ਨੋਟ ਵੀ ਸਾਹਮਣੇ ਆਇਆ?
ਨਹੀਂ, ਬਿਲਕੁਲ।
ਪਰਿਵਾਰ ਨੇ ਮੀਡੀਆ ਨੂੰ ਇੱਕ ਸੁਸਾਈਡ ਨੋਟ ਦਿੱਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਇੱਕ ਦੱਸਿਆ ਵੀ ਮੇਰੇ ਸੱਸ ਸਹੁਰੇ ਦਾ ਕੋਈ ਕਸੂਰ ਨਹੀਂ ਹੈਗਾ।
ਮੇਰੇ ਨਹੀਂ ਇਹ ਗੱਲ ਧਿਆਨ ਚ, ਨਾ ਹੀ ਮੈਨੂੰ ਦੱਸਿਆ ਕਿਸੇ ਨੇ।
ਉਹਦੀ ਤੁਸੀਂ ਉਹ ਸੁਸਾਈਡ ਨੋਟ ਦੀ ਪੜਤਾਲ ਕਰੋਗੇ ਜੀ?
ਜੇ ਮੈਨੂੰ ਇਸ ਬਾਰੇ ਮੇਰੇ ਧਿਆਨ ਚ ਗੱਲ ਆਊਗੀ ਤਾਂ ਮੈਂ ਜ਼ਰੂਰ ਕਰੂੰਗਾ ਜੀ।
ਠੀਕ ਹੈ। ਤੇ ਕਿਹਨਾਂ ਲੋਕਾਂ ਤੇ ਹੁਣ ਸਰ ਕਾਰਵਾਈ ਕਰ ਰਹੇ ਹੋ?
ਅਜੇ ਸਟੇਟਮੈਂਟ ਲਿਖਾਉਣੀ ਹੈ ਜੀ ਇਹਨਾਂ ਨੇ, ਜਿਹਦਾ ਲਿਖਾਉਣਗੇ ਕਰ ਦਿਆਂਗੇ ਜੀ।
ਇਹ ਪਤੀ ਇਹਦਾ ਭਗੌੜਾ ਹੈ ਜੀ?
ਉਹ ਸਵੇਰੇ 4:30 ਹੀ ਨਿਕਲ ਗਿਆ ਸੀ।
ਤੇ ਹੁਣ
ਸਾਨੂੰ ਤਾਂ ਮੈਸੇਜ ਲੇਟ ਓਵਰ ਮਿਲਿਆ, ਕਰੀਬ 1 ਵਜੇ ਮਿਲਿਆ।
ਪਰਿਵਾਰ ਚੋਂ ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਹੋ ਨਾਲ?
ਅਸੀਂ ਕਿਸੇ ਨੂੰ ਨਹੀਂ ਲੈ ਕੇ ਚੱਲੇ। ਹਾਂਜੀ।
Okay sir.